1390 ਫੁੱਟ ਦੇ ਕਰੀਬ ਪਾਣੀ, 2-2 ਫੁੱਟ ਕਹਿੰਦੇ ਪਾਣੀ ਚੜ੍ਹ ਗਿਆ ਹੈ। ਪਿੰਡ ਮਿਆਣੀ ਨੂੰ ਵੀ ਅਲਰਟ ਤੇ ਰੱਖਿਆ ਗਿਆ ਹੈ। ਸਾਰੇ ਗੇਟ ਖੋਲ੍ਹ ਦਿੱਤੇ ਆ। ਜਿੱਦਾਂ ਦੇ ਹਾਲਾਤ ਨੇ, ਲੱਗਦਾ ਬਿਆਸ ਦਾ ਪਾਣੀ ਆਏਗਾ ਫੇਰ ਪਿੰਡਾਂ ਵਿੱਚ। ਮੱਛੀ ਬੜੀ ਆ ਗਈ ਏ। ਕਹਿੰਦੇ 1390 ਫੁੱਟ ਦੇ ਕਰੀਬ ਪਾਣੀ ਦਾ ਪੱਧਰ ਹੋ ਗਿਆ। ਸੇਠੀ। ਸਾਰੇ ਗੇਟ ਖੋਲ੍ਹ ਦਿੱਤੇ ਆ। ਹਾਂਜੀ ਦੋਸਤੋ, ਪਾਣੀ ਦਾ ਪੱਧਰ ਬਹੁਤ ਵੱਧ ਚੁੱਕਾ ਹੈ। ਬਿਆਸ ਵੀ 2-2 ਫੁੱਟ ਕਹਿੰਦੇ ਪਾਣੀ ਚੜ੍ਹ ਗਿਆ ਹੈ। ਸੁਣਨ 'ਚ ਆਇਆ ਸੀ, ਤੁਸੀਂ ਦੇਖ ਸਕਦੇ ਹੋ। ਜਿਹੜੇ ਮੇਰੇ ਵੀਰ ਕੰਢੀ ਏਰੀਆ ਵਾਲੇ ਨੇ, ਉਹ ਥੋੜ੍ਹਾ ਸੁਚੇਤ ਰਹਿਣ। ਪਿੰਡ ਮਿਆਣੀ ਨੂੰ ਵੀ ਅਲਰਟ ਤੇ ਰੱਖਿਆ ਗਿਆ ਹੈ। ਸੋ ਆਓ ਅੱਗੇ ਚੱਲਦੇ ਹਾਂ। 52 ਦੇ ਵਿੱਚੋਂ 50 ਗੇਟ ਖੋਲ੍ਹੇ ਗਏ ਨੇ। ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨੀ ਤੇਜ਼ੀ ਨਾਲ ਜਾ ਰਿਹਾ। ਕੰਢੀ ਏਰੀਏ ਵਾਲੇ ਮੇਰੇ ਵੀਰ ਜੋ ਬਿਆਸ ਦਰਿਆ ਦੇ ਉੱਤੇ ਰਹਿੰਦੇ ਨੇ, ਥੋੜ੍ਹਾ ਸੁਚੇਤ ਰਹਿਣ। ਤੇ ਜਿਹੜੇ ਸਾਡੇ ਮਿਆਣੀ ਵਾਲੇ ਵਾਸੀ ਨੇ, ਉਹ ਵੀ ਥੋੜ੍ਹਾ ਸੁਚੇਤ ਰਹਿਣ, ਕਿਉਂਕਿ ਪਾਣੀ ਕਾਫੀ ਛੱਡਿਆ ਗਿਆ ਹੈ। ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਅੱਜ ਅਸੀਂ ਸਪੈਸ਼ਲ ਇਹ ਵੀ ਚੈੱਕ ਕਰਨ ਆਏ ਸੀ। ਲਾਗੇ ਇੱਕ ਪੀਰ ਬਾਬਾ ਜੀ ਦੀ ਵੀ ਦਰਗਾਹ ਵੀ ਹੈ, ਉੱਥੇ ਵੀ ਮੇਲਾ ਚੱਲ ਰਿਹਾ ਹੈ, ਕਾਫੀ ਸੰਗਤਾਂ ਆਈਆਂ ਨੇ।
ਜਿਨ੍ਹਾਂ ਨੇ ਆਪਣੇ ਯਾਰ ਦੀ ਦਿਨ ਰਾਤ ਇਬਾਦਤ ਕਰਕੇ ਅੱਜ ਉਹ ਵੀ ਸਾਡੇ ਵਿਚਕਾਰ।
ਹਾਂ।